ਕੀਤੀ ਕੋਸ਼ਿਸ਼ ਅਸਾਂ ਲੱਖ ਵਾਰ, ਤੂੰ ਭੁੱਲ ਨਾ ਹੋਇਆ, ਤੇਰੀ ਯਾਦ 'ਚ ਵੇ ਝੱਲਿਆ, ਕਦੀ ਅੱਖ ਰੋਈ ਕਦੀ ਦਿਲ ਰੋਇਆ। ਟਿੱਬਿਆਂ ਦਾ ਪੁੱਤ shubdeep singh sidhu moosewala ਜਿਸ ਦਿਨ ਗਿਆ ਸੀ ਤੇ ਸ਼ਾਇਦ ਹੀ ਕੋਈ ਅੱਖ ਇਹੋ ਜਿਹੀ ਹੋਈ ਹੋਵੇ ਜੋ ਉਸਦੇ ਜਾਣ ਦੇ ਦੁੱਖ ਵਿੱਚ ਨਮ ਨਾ ਹੋਈ ਹੋਵੇ। ਤੇ ਉਹਦੇ ਜਾਣ ਤੇ ਕਰੋੜਾਂ ਅੱਖਾਂ ਨਮ ਹੋਈਆਂ ਤੇ ਕਰੋੜਾਂ ਹੀ ਦਿਲ ਰੋਏ। ਤੇ ਜਦੋਂ ਉਸਦੀ ਮਾਤਾ charankaur ਜੀ ਨੇ ਉਸਦੇ ਸੰਸਕਾਰ ਵੇਲੇ ਅਰਥੀ ਉੱਪਰ ਉਸਦੇ ਵਾਲ ਖੁੰਦ ਕੇ ਜੂੜਾ ਕੀਤਾ ਤੇ ਉਸਦੇ ਪਿਤਾ ਸਰਦਾਰ balkaur singh ਨੇ ਜਦੋਂ ਆਪਣੀ ਪੱਗ ਲਾਹ ਕੇ ਹੱਥ ਵਿੱਚ ਫੜੀ ਤਾਂ ਪੱਥਰ ਦਿਲਾਂ ਨੂੰ ਵੀ ਰਵਾ ਦਿੱਤਾ। ਉਹ ਵਕਤ ਕੋਈ ਵੀ ਭੁੱਲਿਆ ਨਹੀਂ ਸੀ ਭੁਲਾ ਸਕਦਾ ਤੇ ਕਰੋੜਾਂ ਦਿਲਾਂ ਵਿੱਚ ਇਹੀ ardas ਸੀ ਕਿ waheguru ਕਿਰਪਾ ਕਰਨ ਤੇ ਸਿੱਧੂ ਵਾਪਸ ਆ ਜਾਵੇ। ਬਿਰਥੀ ਕਦੇ ਨਾ ਜਾਵੰਦੀ ਜਨ ਕੀ ardas. ਕਹਿੰਦੇ ਨੇ ਆਤਮਾ ਦੀ ardas ਪਰਮਾਤਮਾ ਦਾ ਸਿੰਘਾਸਣ ਤੱਕ ਹਿਲਾ ਦਿੰਦੀ ਹੈ ਤੇ ਉਹੀ ਅਰਦਾਸਾਂ ਨੇ ਜਿਸ ਕਰਕੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਸਿੱਧੂ ਦੇ ਵਾਪਸ ਆਉਣ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸ਼ਾਇਦ ਹੀ ਕੋਈ ਇਹੋ ਜਿਹਾ ਹੋਵੇ ਜਿਹਨੂੰ sidhu moosewala ਭੁੱਲ ਗਿਆ ਹੋਵੇ, ਵਰਨਾ ਮੈਨੂੰ ਲੱਗਦਾ ਹੈ ਕਿ ਕਿਸੇ ਨੂੰ ਭੁੱਲ ਸਕਦਾ ਹੀ ਨਹੀਂ, ਕਿਉਂਕਿ ਉਹ ਸੀ ਖਾਸ ਬੰਦਾ। ਕੁਛ ਗੱਲਾਂ ਉਹਦੇ ਜਿਉਂਦਿਆਂ ਪਤਾ ਲੱਗੀਆਂ, ਉਹਦੇ ਗਾਣਿਆਂ 'ਚੋਂ ਪਤਾ ਲੱਗੀਆਂ, ਉਹਦੇ ਬੋਲਾਂ 'ਚੋਂ ਪਤਾ ਲੱਗੀਆਂ ਤੇ ਬਹੁਤ ਗੱਲਾਂ ਉਸਦੇ ਜਾਣ ਤੋਂ ਬਾਅਦ ਪਤਾ ਲੱਗੀਆਂ। ਲੋਕਾਂ ਨੇ ਉਸਨੂੰ ਉਸਦੇ ਜਾਣ ਪਿੱਛੋਂ ਹੀ ਜਾਣਿਆ ਤੇ ਉਸਦੇ ਤੁਰ ਜਾਣ ਪਿੱਛੋਂ ਹੀਲਾ ਹੀ ਨਹੀਂ ਪਿਆ ਕਿ ਕਦੀ sidhu moosewala 'ਤੇ ਕੋਈ ਗੱਲ ਕੀਤੀ ਜਾਵੇ। ਦਿਲ ਦੁਖਦਾ ਸੀ, ਧਾਹਾਂ ਨਿਕਲਦੀਆਂ ਸੀ ਉਹਦੇ ਮਾਂ-ਬਾਪ ਬਾਰੇ ਸੋਚ ਕੇ ਕਿ ਐਡਾ ਸ਼ੇਰ ਪੁੱਤ ਤੋਰ ਲੈਣਾ ਮਾਂ-ਬਾਪ ਲਈ ਕੋਈ ਸੌਖਾ ਨਹੀਂ ਸੀ। ਜਦ moosewala ਗਿਆ ਸੀ ਤਾਂ ਹਰ ਦਿਲ ਦੇ ਅੰਦਰੋਂ ਇਹੀ ardas ਨਿਕਲਦੀ ਸੀ ਕਿ ਪਰਮਾਤਮਾ ਸਿੱਧੂ ਨੂੰ ਵਾਪਸ ਭੇਜ ਦੇ। ਹਰ ਦਿਲ ardas ਤਾਂ ਕਰ ਰਿਹਾ ਸੀ, ਪਰ ਇਹ ਨਾਮੁਮਕਿਨ ਲੱਗਦਾ ਸੀ ਕਿ ਕਿਵੇਂ ਉਮਰ ਦੇ ਹਿਸਾਬ ਨਾਲ ਉਸਦੇ ਮਾਤਾ ਪਿਤਾ ਦਾ ਦੁਬਾਰਾ ਸਿੱਧੂ ਨੂੰ ਵਾਪਸ ਲੈ ਕੇ ਆਉਣਾ ਬੜਾ ਮੁਸ਼ਕਿਲ ਕੰਮ ਲੱਗਦਾ ਸੀ। ਪਰ ਉਹ ਸੱਚਾ ਸਤਿਗੁਰ ਬੜਾ ਬੇਅੰਤ ਹੈ ਤੇ ਉਸ ਦੀ ਬੇਅੰਤਤਾ ਹਰ ਕੋਈ ਨਹੀਂ ਜਾਣ ਸਕਦਾ। ਸੋ ਹੁਣ ਇਹੀ ardas ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਉਸਦੇ ਮਾਤਾ ਪਿਤਾ ਤੰਦਰੁਸਤ ਤੇ ਠੀਕ ਰਹਿਣ, ਉਹਨਾਂ ਨੂੰ ਵੀ ਰੱਬ ਲੰਮੀਆਂ ਉਮਰਾਂ ਬਖਸ਼ੇ ਤੇ ਆਉਣ ਵਾਲੇ ਸਿੱਧੂ ਨੂੰ ਵੀ ਗੁਰੂ ਮਹਾਰਾਜ ਲੰਮੀ ਉਮਰ ਦੇ ਕੇ ਭੇਜੇ। ਕੱਲ੍ਹ jaswinder brara ਜੀ ਦਾ ਗਾਇਆ ਗੀਤ nikke pairi ਸੁਣਿਆ। ਇੱਕ ਇੱਕ ਅੱਖਰ ਸਿੱਧੂ 'ਤੇ ਢੁਕਦਾ ਸੀ ਤੇ ਉਸ ਅੱਖਰ ਦੀ ਡੂੰਘਾਈ ਇੰਨੀ ਸੀ ਜਿਵੇਂ ਦਿਲੋਂ ਹੂਕ ਨਿਕਲਦੀ ਹੋਵੇ।
ਸੋ ਇਹੋ ਜਿਹੀਆਂ ਰੂਹਾਂ ਦੀ ਪੁਕਾਰ ਸੁਣ ਕੇ ਗੁਰੂ ਸਾਹਿਬ ਨੇ ਵੀ ਤਰਸ ਕੀਤਾ ਹੈ। ਸਿੱਧੂ ਦੇ ਮਾਤਾ ਪਿਤਾ, ਉਸਦੇ ਭੈਣ ਭਰਾ, ਦੋਸਤ ਮਿੱਤਰ ਤੇ ਉਸਦੇ ਚਾਹਣ ਵਾਲੇ ਦੀਆਂ ਅਰਦਾਸਾਂ ਰੰਗ ਲਿਆਈਆਂ ਤੇ ਪਰਮਾਤਮਾ ਨੇ ਇਹ ਚਮਤਕਾਰ ਕੀਤਾ। ਉਦੋਂ ਦਿਲ ਦੁਖਦਾ ਸੀ ਜਦੋਂ ਕਹਿੰਦੇ ਸੀ ਟਿੱਬਿਆਂ ਦਾ ਪੁੱਤ ਟਿੱਬਿਆਂ 'ਚ ਸਮਾ ਗਿਆ। ਅੱਜ ਖੁਸ਼ੀ ਹੁੰਦੀ ਹੈ, ਟਿੱਬਿਆਂ ਦਾ ਪੁੱਤ ਵਾਪਸ ਆ ਗਿਆ। ਤੇ ਉਸਦੇ ਮਾਤਾ ਪਿਤਾ ਜਿਨ੍ਹਾਂ ਦਾ ਸਿੱਧੂ ਦੇ ਆਉਣ ਨਾਲ ਯਕੀਨਨ ਨਵਾਂ ਜਨਮ ਹੋਵੇਗਾ। ਤੇ ਹੁਣ ਹਰੇਕ ਦੀ ਨਜ਼ਰ ਸਿੱਧੂ ਦੀ ਹਵੇਲੀ ਤੇ ਹੈ, ਉਸ ਦੀ ਉਡੀਕ ਵਿੱਚ, ਉਸ ਦੇ ਇੰਤਜ਼ਾਰ ਵਿੱਚ। ਧੰਨਵਾਦ ਜੀ।